ਹੁੰਦਾ ਬਿਲਕੁਲ ਫ੍ਰੀ, ਤੁਹਾਨੂੰ ਸਿਰਫ ਇੱਕ ਆਧਾਰ ਕਾਰਡ ਲੈ ਕੇ ਜਾਣ ਦੀ ਲੋੜ ਹੈ। ਸੋ ਇਸ ਤੋਂ ਇਲਾਵਾ ਜੋ ਵੀ ਅੱਜ ਕੱਲ੍ਹ ਦੇਖੋ,
ਤੇ ਅਸੀਂ ਹੋਰ ਐਜੂਕੇਸ਼ਨ ਫ੍ਰੀ ਲੈਣੀ ਹੈ ਤਾਂ ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਐਮਪੀ ਬਣ ਜਿਤਾ ਕੇ ਲੋਕ ਸਭਾ 'ਚ ਪਹੁੰਚਾਣੇ ਪਹੁੰਚਾਣੇ ਨੇ। ਹੁਣ ਮੇਰੀ
ਡਾਕਟਰ ਆਸ਼ਰ ਬੱਬੀ ਜੀ, ਸਾਡੇ ਐਮਐਲਏ ਹਲਕਾ ਪੂਰਬੀ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਤੇ ਦਰਜਾ ਬਦਰਜਾ ਲੀਡਰ ਸਾਹਿਬਾਨ, ਜਥੇਬੰਦੀ। ਕਿਸੇ ਪਾਰਟੀ ਨੇ ਇਹ ਨਹੀਂ ਸੋਚਿਆ ਕਿ ਆਮ ਆਦਮੀ ਨੂੰ ਬਿਜਲੀ ਫ੍ਰੀ ਮਿਲਣੀ ਚਾਹੀਦੀ ਆ। ਇਹ ਜ਼ਰੂਰ ਹੋਇਆ ਕਿ ਜਿਹੜੇ ਐਸਸੀ ਕਮਿਊਨਿਟੀ ਜਾਂ ਬੀਸੀ ਕਮਿਊਨਿਟੀ ਦੇ ਆਪਣੇ ਸਾਥੀ ਨੇ, ਉਹਨਾਂ ਨੂੰ ਜ਼ਰੂਰ ਮਿਲੀ ਹੈ ਬਿਜਲੀ ਫ੍ਰੀ, ਪਰ ਆਮ ਲੋਕਾਂ ਦਾ ਗਰੀਬ, ਕਿਉਂਕਿ ਉਹ ਖੁਦ ਇੱਕ ਆਮ ਆਦਮੀ ਨੇ, ਇੱਕ ਆਮ ਪਰਿਵਾਰ ਚੋਂ ਆਏ ਨੇ ਤੇ ਆਮ ਪਰਿਵਾਰ ਦੀਆਂ ਦਿੱਕਤਾਂ ਉਹ ਸਮਝਦੇ ਨੇ। ਸਾਥੀਓ, ਮੈਂ ਖੁਦ ਇੱਕ ਜਨਰਲ ਪਰਿਵਾਰ ਚੋਂ ਆਨਾ, ਹਿੰਦੂ ਪਰਿਵਾਰ ਚੋਂ ਆਨਾ ਤੇ ਹਰ ਮਹੀਨੇ, ਹਰ ਦੋ ਮਹੀਨੇ ਬਾਅਦ ਕਦੇ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਮੈਂ ਖੁਦ ਬਿੱਲ ਦਿੰਦਾ ਸੀ। ਤੇ ਪਰ ਦੇਖੋ, ਅੱਜ ਸਾਡੀ ਮਿਹਨਤ ਰੰਗ ਲੈ ਕੇ ਆਈ ਆ। ਅਸੀਂ ਦਸ ਬਾਰਾਂ ਸਾਲ ਆਮ ਆਦਮੀ ਪਾਰਟੀ ਲਈ ਮਿਹਨਤ ਕੀਤੀ ਆ ਤੇ ਦੇਖੋ ਅੱਜ ਕਿੰਨਾ ਸੁਨਹਿਰਾ ਸਾਡਾ ਭਵਿੱਖ ਬਣ ਰਿਹਾ।
ਇੰਨਾ ਉੱਪਰ ਹੋ ਗਏ ਹੋ। ਇਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਜਿਹੜਾ ਇੰਡੀਆ।
ਆਮ ਆਦਮੀ ਪਾਰਟੀ ਜਿੰਦਾਬਾਦ! ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੁਹਾਡੀ ਸੋਚ ਤੇ, ਭਗਵੰਤ ਮਾਨ ਤੁਹਾਡੀ ਸੋਚ ਤੇ, ਇਨਕਲਾਬ ਜਿੰਦਾਬਾਦ! ਮੈਂ ਦੁਬਾਰੇ ਫੇਰ ਬੇਨਤੀ ਕਰਨਾ, ਪਿੱਛੇ ਵੀ ਚੇਅਰ ਕਾਫੀ ਖਾਲੀ ਹੈ, ਪੀਏ ਸਾਹਿਬ ਨੂੰ ਉਹਨਾਂ ਦੇ ਨਾਲ ਸਾਥੀ ਜਿਹੜੇ ਆਏ ਆ ਉਹ।
ਮੀਟਿੰਗ ਜਾਣਾ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਮੇਰੀ ਬੇਨਤੀ ਹੈ, ਜਿੰਨੇ ਵੀਰ ਖੜੇ ਆ ਉਹ ਬੈਕ ਸਾਈਡ ਤੇ ਬੈਠਣ ਦੀ ਕਿਰਪਾਲਤਾ ਕਰਨ। ਖਹਿਰਾ ਸਾਹਿਬ, ਇਹਨਾਂ ਨੂੰ ਬਿਠਾਉਣ ਦੀ ਕਿਰਪਾਲਤਾ ਕਰੋ, ਬੇਨਤੀ ਆ। ਹੁਣ ਮੈਂ ਬੇਨਤੀ ਕਰਦਾ ਐਮਐਸ ਭੱਟੀ ਜੀ ਨੂੰ, ਮਹਿੰਦਰ ਸਿੰਘ ਭੱਟੀ ਜੀ ਸਿਰਫ ਦੋ ਮਿੰਟ ਲਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਐਮਐਸ ਭੱਟੀ ਜੀ ਤੁਹਾਡੇ ਨਾਲ ਸਾਂਝੇ ਵਿਚਾਰ ਕਰਨਗੇ, ਉਹਨਾਂ ਤੋਂ ਬਾਅਦ।
ਇਕੱਠੇ ਹੋਣ ਲਈ ਨਹੀਂ ਆਏ। ਅਸੀਂ ਆਪਣਾ ਭਵਿੱਖ ਨੂੰ ਸੋਚ ਕੇ ਜੋ ਅਸੀਂ ਭਵਿੱਖ ਬਣਾਉਣਾ ਹੈ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਉਹਦੇ ਲਈ ਇੱਥੇ ਇਕੱਠੇ ਹੋਏ ਹਾਂ ਕਿ ਅਸੀਂ ਸਾਨੂੰ ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਹੈ, ਕਿ ਸਾਨੂੰ ਉਹੋ ਜਿਹੀ ਸਰਕਾਰ ਚਾਹੀਦੀ ਹੈ ਕਿ ਜੋ ਪਿਛਲੇ ਬਦਲਵਾਦ ਹੈ ਕਿ ਹੈਲਥ ਐਜੂਕੇਸ਼ਨ ਦੇ ਉੱਤੇ ਜਿਨ੍ਹਾਂ ਨੇ ਜ਼ੋਰ ਦਿੱਤਾ ਹੋਇਆ ਹੈ ਕਿ ਤੁਸੀਂ ਪੜ੍ਹੋਗੇ, ਤੁਹਾਡੇ ਬੱਚੇ ਪੜ੍ਹਨਗੇ ਤਾਂ ਦੇਸ਼ ਦਾ ਭਵਿੱਖ ਵਧੀਆ ਬਣੂਗਾ। ਉਸ ਦੇ ਤਹਿਤ ਹੀ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਚੱਲ ਰਹੇ ਨੇ, ਜਿੱਥੇ ਤੁਹਾਡੇ ਬੱਚਿਆਂ ਨੂੰ।
ਔਰ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਜੀ ਔਰ ਸਾਰੇ ਹੀ ਕਾਰਖਾਨੇਦਾਰ, ਜਿਨ੍ਹਾਂ ਦੇ ਯਤਨਾਂ ਸਦਕਾ, ਆਸ਼ੀਰਵਾਦ ਸਦਕਾ ਅੱਜ ਇਹ ਤੁਹਾਡੇ ਸਾਰੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਾਰੇ ਸਤਿਕਾਰਯੋਗ ਹੋ, ਜੇ ਮੈਂ ਇਕੱਲੇ ਇਕੱਲੇ ਨਾਮ ਲੈਣ ਲੱਗਿਆ, ਇੱਕ ਦਾ ਨਾਮ ਭੁੱਲ ਗਿਆ ਤੇ ਫਿਰ ਪ੍ਰੋਬਲਮ ਹੋ ਜਾਣੀ ਹੈ, ਕਿਉਂਕਿ ਮੇਰੇ ਸਾਰੇ ਸਤਿਕਾਰਯੋਗ ਹੋ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਬਾਲਾ ਜੀ। ਕਰੋਨਾ ਦਾ ਸਮਾਂ ਚੱਲਦਾ ਸੀਗਾ, ਜਦੋਂ ਆਪਾਂ ਘਰੋਂ ਨਹੀਂ ਨਿਕਲਦੇ ਸੀ, ਪ੍ਰਸ਼ਾਸਨ ਘਰੋਂ ਨਹੀਂ ਨਿਕਲਣ ਦਿੰਦਾ ਸੀਗਾ, ਤੇ ਉਸ ਟਾਈਮ ਪੱਪੀ ਜੀ ਕਹਿੰਦੇ ਵੀ ਮੈਂ ਸ਼੍ਰੀ ਬਾਲਾ ਜੀ ਦੀ ਰਥ ਯਾਤਰਾ ਕੱਢਣੀ ਹੈ। ਦੱਸਣਾ ਚਾਹੁੰਦਾ, ਸ਼ਾਇਦ ਕਈਆਂ ਨੂੰ ਨਹੀਂ ਪਤਾ, ਬਹੁਤ ਬਾਜ਼ਾਰ ਨੂੰ ਪਤਾ ਵੀ ਹੈ। ਪੱਪੀ ਤੇ ਝੰਡਾ ਮੋਢੇ ਤੇ ਰੱਖਿਆ ਤੇ ਨੰਗੇ ਪੈਰੀ ਸ਼੍ਰੀ ਬਾਲਾ ਜੀ ਦਾ ਸਰੂਪ ਮੋਢੇ ਤੇ ਰੱਖ ਕੇ ਪੂਰੇ ਸ਼ਹਿਰ ਵਿੱਚ ਗੇੜਾ ਦਿੱਤਾ, ਤੇ ਸ਼੍ਰੀ ਬਾਲਾ ਜੀ ਦੀ ਕਿਰਪਾ ਹੋਈ ਤੇ ਐਮਐਲਏ ਬਣ ਗਏ। ਤੇ ਅੱਜ ਸ਼੍ਰੀ ਬਾਲਾ ਜੀ ਦੀ ਕਿਰਪਾ ਹੋਈ ਤੇ ਆਮ ਆਦਮੀ ਪਾਰਟੀ ਨੇ ਐਮਪੀ ਦੀ ਟਿਕਟ ਦਿੱਤੀ, ਤੇ ਸ਼੍ਰੀ ਬਾਲਾ ਜੀ ਦੀ ਕਿਰਪਾ ਹੋਣੀ ਆ ਤੇ ਲੁਧਿਆਣਾ ਦੀ ਐਮਪੀ ਬਣ ਕੇ ਨੁਹਾਰ ਬਦਲਣੀ ਹੈ। ਆਸ਼ੀਰਵਾਦ ਸਦਕਾ ਅੱਜ ਦੋ ਸਾਲ ਦੇ ਵਿੱਚ ਆਪਾਂ ਤੁਸੀਂ ਸਰਕਾਰ ਬਣਾਈ, ਦੋ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਇੱਕ ਇਤਿਹਾਸਕ ਸਰਕਾਰ ਬਣਾਈ, ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਤੇ ਉਸੇ ਇਤਿਹਾਸਕ ਮੁਤਾਬਕ ਅੱਜ ਦੋ ਸਾਲ ਜਿਹੜੇ ਕੰਮ ਹੋਏ ਨੇ, ਮੈਂ ਥੋੜਾ ਜਿਹਾ ਗਿਣਾਉਣਾ ਚਾਹੂੰਗਾ, ਜ਼ਿਆਦਾ ਸਮਾਂ ਨਹੀਂ ਲੈਣਾ। ਤੇ ਜੇ ਅੱਜ ਆ ਫਰੜੀਆਂ ਗੱਲ ਤੇ ਗੱਲ ਕਰਦੇ ਆ, ਰੋਡਾਂ ਦੀ ਗੱਲ ਕਰਦੇ ਆ, ਰੋਡਾਂ ਵੀ ਸਾਰੇ ਕਾਰਖਾਨੇਦਾਰ ਦੱਸਦੇ ਨੇ ਤੇ ਵੀ ਪੱਚੀ ਸਾਲ ਤੋਂ ਤੀਹ ਸਾਲ ਤੋਂ ਇੱਥੇ ਬੈਠੇ ਸੀਗੇ, ਤੇ ਇਸ ਤੋਂ ਪਹਿਲਾਂ ਕੀ ਹਾਲਤ ਤੁਸੀਂ ਜਾਣਦੇ ਹੋ, ਤੇ ਤੁਹਾਡੇ
ਸਾਰੇ ਹੀ ਕਾਰਖਾਨੇਦਾਰ ਜਿਨ੍ਹਾਂ ਦੇ ਯਤਨਾਂ ਸਦਕਾ, ਆਸ਼ੀਰਵਾਦ ਸਦਕਾ ਅੱਜ ਇਹ ਤੁਹਾਡੇ ਸਾਰੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਾਰੇ ਸਤਿਕਾਰਯੋਗ ਹੋ, ਜੇ ਮੈਂ ਇਕੱਲੇ ਇਕੱਲੇ ਨਾਮ ਲੈਣ ਲੱਗਿਆ, ਇੱਕ ਦਾ ਨਾਮ ਭੁੱਲ ਗਿਆ ਤੇ ਫਿਰ ਪ੍ਰੋਬਲਮ ਹੋ ਜਾਣੀ ਹੈ, ਕਿਉਂਕਿ ਮੇਰੇ ਸਾਰੇ ਸਤਿਕਾਰਯੋਗ ਹੋ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਬਾਲਾ ਜੀ।
ਪਰਿਵਾਰਾਂ ਨਾਲ ਇਹਨਾਂ ਦੇ ਬਹੁਤ ਪੁਰਾਣੇ ਤਾਲੁਕਾਤ ਨੇ ਔਰ ਭੋਲਾ ਜੀ, ਚੌਧਰੀ ਪਰਿਵਾਰ ਔਰ ਸਾਰੇ ਇਲਾਕਾ ਨਿਵਾਸੀ ਇਹਨਾਂ ਦਾ ਪਿਆਰ ਆ। ਇਹਨਾਂ ਦੇ ਲੋਕਾਂ ਨੇ ਪਿਆਰ ਦੇ ਕੇ ਪਹਿਲਾਂ ਵੀ ਭੋਲਾ ਜੀ ਨੂੰ ਵੀ ਬਹੁਤ ਵੱਡੀ ਮਾਰਜਨ ਨਾਲ ਜਿਤਾਇਆ। ਅੱਜ ਮੈਨੂੰ ਲੱਗਦਾ ਵਾ ਵੀ ਇਹ ਮੈਨੂੰ ਵੀ ਬਹੁਤ ਵੱਡਾ ਆਸ਼ੀਰਵਾਦ ਦੇ ਕੇ ਇਸ ਹਲਕੇ ਦੇ ਵਿੱਚੋਂ ਬਹੁਤ ਵੱਡਾ ਮਾਰਜਨ ਦਵਾ।
ਚੌਧਰੀ ਪਰਿਵਾਰ ਵੱਲੋਂ ਗੁੱਜਰ ਸਮਾਜ ਸੁਧਾਰ ਸੇਵਾ ਟਰੱਸਟ ਬਣਾਈ ਹੋਈ ਆ ਬਣਾਈ ਹੋਈ ਆ ਤੇ ਇਹਨਾਂ ਨੇ ਗੁੱਜਰ ਭਵਨ ਵੀ ਬਣਾਇਆ ਹੋਇਆ, ਕਿੱਦਾਂ ਦੇਖਦੇ ਹੋ?
ਇਹ ਸਾਰੇ ਪਰਿਵਾਰ ਸਾਰੇ ਮੇਰੇ ਆਪਣੇ ਪਰਿਵਾਰ ਆ। ਇਹਨਾਂ ਦੇ ਗੁੱਜਰ ਪਰਿਵਾਰ, ਚੌਧਰੀ ਪਰਿਵਾਰ, ਇਹ ਸਾਰੇ ਮੇਰੇ ਆਪਣੇ ਤਿੰਨ ਤੀਜੀ ਪੀੜ੍ਹੀਆਂ ਦੇ ਸੰਬੰਧ ਨੇ ਸਾਡੇ ਇਹਨਾਂ ਨਾਲ। ਇਹ ਜਿੱਥੇ ਖੜ ਜਾਂਦੇ ਆ ਉੱਥੇ ਹੀ ਖੜਦੇ ਆ, ਇਹ ਕਦੇ ਅੱਗੇ ਪਿੱਛੇ ਨਹੀਂ ਹੁੰਦੇ। ਭੋਲਾ ਜੀ ਨਾਲ ਵੀ ਖੜੇ ਸੀ ਤੇ ਸਾਡੇ ਨਾਲ ਵੀ ਖੜੇ ਆ।
ਨਰਿੰਦਰ ਚੌਧਰੀ ਜੀ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼ਾਮਲ ਹੋਏ ਆ।
ਉਹ ਵੀ ਸਾਡਾ ਪੁਰਾਣਾ ਭਰਾ ਵਾ, ਉਹ ਵੀ ਸਾਡੇ ਨਾਲ ਆ। ਸਾਰੇ ਚੌਧਰੀ ਪਰਿਵਾਰ ਜਿੰਨੇ ਵੀ ਆ ਇੱਥੇ ਬੈਠੇ ਆ, ਇਹ ਸਾਰੇ ਸਾਡੇ ਤੀਜੀਆਂ ਪੀੜ੍ਹੀਆਂ ਦੇ ਸੰਬੰਧ ਨੇ ਇਹਨਾਂ ਨਾਲ।
ਸਤਿਕਾਰਯੋਗ ਬਜ਼ੁਰਗਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਨੌਜਵਾਨ ਵੀਰਾਂ ਦਾ, ਔਰ ਜਿਨ੍ਹਾਂ ਨੇ ਹਮੇਸ਼ਾ ਆਸ਼ੀਰਵਾਦ ਦਿੱਤਾ, ਵੱਡੀ ਲੀਡ ਦਿੱਤੀ ਹੈ ਤੇ ਉਹ ਜੋ ਉਮੀਦਾਂ ਰੱਖੀਆਂ ਤੇ ਮੇਰੇ ਪੂਰੀ ਕੋਸ਼ਿਸ਼ ਕੀਤੀ ਆ ਪੂਰੀਆਂ ਕਰਨ ਦੀ।
ਵੀਰੇ ਭਾਜੀ, ਮਾਈਕ ਥੋੜਾ ਇੱਧਰ ਕਰੋ। ਬਸ।
ਔਰ ਹੁਣ ਵੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਜੋ ਤੁਸੀਂ ਹੁੰਗਾਰਾ ਮਿਲ ਰਿਹਾ ਵਿਧਾਨ ਸਭਾ ਹਲਕਾ ਪੂਰਬੀ ਵਿੱਚੋਂ, ਲੁਧਿਆਣੇ ਦੇ ਵਿੱਚੋਂ, ਤੁਸੀਂ ਸਮਝ ਸਕਦੇ ਹੋ ਸਾਰਾ ਇੱਕ ਤਰਫਾ ਹੋਇਆ ਹੋਇਆ, ਕਿਉਂਕਿ ਲੁਧਿਆਣੇ ਦੇ ਲੋਕ, ਪੰਜਾਬ ਦੇ ਲੋਕ ਬਹੁਤ ਸੂਝਵਾਨ ਤੇ ਅਣਖੀ ਨੇ ਔਰ ਜਾਣਦੇ ਨੇ ਜੇ ਚੁਹੱਤਰ ਸਾਲ ਦਾ ਜਿਹੜਾ ਦੂਜੀਆਂ ਕਾਂਗਰਸ ਅਕਾਲੀ ਭਾਜਪਾ ਨੇ ਕੂੜਾ ਖਿਲਾਰਿਆ ਸੀ, ਉਹ ਸਫਾਈ ਆਮ ਆਦਮੀ ਪਾਰਟੀ ਕਰ ਸਕਦੀ ਹੈ।
ਲੱਗਦਾ ਭੋਲਾ ਜੀ ਤੇ ਤੁਹਾਡੇ
ਸ਼ੁਰੂਆਤ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਵਾਲਾ ਬਟਨ ਦਬਾ ਕੇ ਕੀਤੀ ਸੀ ਤੇ ਜਿਹੜੀ ਬਾਕੀ ਆ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦਬਾ ਕੇ ਕਰਨ ਨੂੰ ਤਿਆਰ ਬੈਠੇ ਨੇ।
ਭਾਈ ਮੈਂ ਕਹਿ ਰਹਾ ਭੋਲਾ ਜੀ, ਲੱਗਦਾ ਜਿਹੜੇ ਤੁਹਾਡੇ ਕੰਮ ਕੀਤੇ ਹੋਏ ਆ ਵੀ ਉਹ ਲੋਕਾਂ ਦਾ ਪਿਆਰ ਮਿਲ ਰਿਹਾ?
ਬਿਲਕੁਲ ਜੀ ਬਿਲਕੁਲ, ਉਹ ਜਿਹੜੀ ਮਜ਼ਦੂਰੀ ਮਿਲ ਰਹੀ ਹੈ ਮੈਨੂੰ, ਉਹ ਜੋ ਇਹਨਾਂ ਨੇ ਆਸ਼ੀਰਵਾਦ ਦਿੱਤਾ ਸੀ, ਜੋ ਇਹਨਾਂ ਨੇ ਉਮੀਦ ਰੱਖੀ ਸੀ, ਮੇਰਾ ਮਤਲਬ ਕਿ ਕੰਮ ਸੀ ਡਿਊਟੀ ਕਰਨਾ, ਮੈਂ ਪੂਰੀ ਕੀਤੀ। ਉਹ ਅੱਜ ਆਸ਼ੀਰਵਾਦ ਮਿਲ ਕੇ ਦੇਖੋ ਵੱਡੇ ਇਕੱਠ ਕਰਕੇ ਆਸ਼ੀਰਵਾਦ ਦੇ ਰਹੇ ਨੇ ਔਰ ਵਿਸ਼ਵਾਸ ਦਿਵਾ ਰਹੇ ਨੇ ਵੀ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਤੇ ਅਸੀਂ ਅਸੀਂ ਆਪਣੇ ਆਪ ਵੋਟਾਂ ਭੁਗਤਾਵਾਂਗੇ। ਔਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਲੋਕ ਸਭਾ ਦੀ ਜਿਹੜੀ ਲੁਧਿਆਣਾ ਦੀ ਸੀਟ ਆ, ਪੂਰੇ ਪੰਜਾਬ 'ਚ ਜਿਹੜਾ ਮਾਨ ਸਾਹਿਬ ਦਾ ਮਿਸ਼ਨ ਆ, ਮੁੱਖ ਮੰਤਰੀ ਸਾਹਿਬ ਦਾ ਤੇਰਾਂ ਜ਼ੀਰੋ ਵਾਲਾ, ਸਭ ਤੋਂ ਪਹਿਲਾਂ ਸਭ ਤੋਂ ਵੱਡੀ ਲੀਡ ਲੁਧਿਆਣੇ 'ਚ ਹੋਊਗੀ ਔਰ ਸਭ ਤੋਂ
ਤੁਸੀਂ ਵੀ ਦੇਖ ਲਓ, ਇਹ ਛੋਟੀ ਜਿਹੀ ਹੀ ਇੱਕ ਨੁੱਕੜ ਮੀਟਿੰਗ ਸੀ ਜੋ ਕਿ ਆਪਣੇ ਆਪ ਹੀ ਇੱਕ ਰੈਲੀ ਦਾ ਰੂਪ ਧਾਰ ਗਈ। ਤੇ ਅੱਜ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਲੋਕ ਆਪ ਮੁਹਾਰੇ ਹੀ ਛੋਟੀਆਂ-ਛੋਟੀਆਂ ਨੁੱਕੜ ਮੀਟਿੰਗਾਂ ਨੂੰ ਰੈਲੀਆਂ ਦਾ ਰੂਪ ਦੇ ਰਹੇ ਹਨ। ਔਰ ਇਸ ਦਾ ਨਤੀਜਾ ਇਹ ਹੋਊਗਾ ਕਿ ਜਦੋਂ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਤੇ ਸਭ ਝਾੜੂ ਵਾਲਾ ਬਟਨ ਦਬਾ ਕੇ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ ਅਤੇ ਪੰਜਾਬ ਦੇ ਤੇਰਾਂ ਦੇ ਤੇਰਾਂ ਐਮਪੀ ਜਿਤਾ ਕੇ ਅਸੀਂ ਲੋਕ ਸਭਾ 'ਚ ਭੇਜਾਂਗੇ।
ਅੱਛਾ, ਕਿਵੇਂ ਦੇਖਦੇ ਹੋ ਅੱਜ ਜਿਹੜਾ ਚੌਧਰੀ ਪਰਿਵਾਰ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਵਾ? ਪਹਿਲੇ ਵੀ ਤੁਸੀਂ ਇੱਧਰ ਵਾਰਡ 'ਚ ਆਪਣੀ ਮੀਟਿੰਗ ਕਰਾ ਕੇ ਆਏ ਹੋ, ਇੱਧਰ ਵੀ ਹੋ ਰਹੀ ਹੈ।
ਜੀ, ਚੌਧਰੀ ਪਰਿਵਾਰ ਜੋ ਹੈ ਸਾਡੇ ਨੇ, ਜੋ ਚੌਧਰੀ ਸਮਾਜ ਹੈ, ਇਹਨਾਂ ਦਾ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੂੰ, ਸਰਦਾਰ ਗਰੇਵਾਲ ਸਾਹਿਬ ਨੂੰ ਬਹੁਤ ਹੀ ਪਹਿਲਾਂ ਬਹੁਤ ਹੀ ਵੱਡਾ ਸ਼ੁਰੂ ਤੋਂ ਉਹਨਾਂ ਦਾ ਸਹਿਯੋਗ ਰਿਹਾ ਹੈ।
ਠੀਕ ਹੈ ਜੀ।
ਅੱਜ ਵੀ ਇਹਨਾਂ ਨੇ ਸਾਬਤ ਕਰ ਦਿੱਤਾ ਹੈ ਕਿ ਜੋ ਚੌਧਰੀ ਸਮਾਜ ਹੈ, ਉਹ ਜੋ ਇਕਾਗਰਤਾ ਹੈ, ਜੋ ਇਕੱਠ ਹੈ, ਇਹੀ ਇਕੱਠ ਜੋ ਸਾਨੂੰ ਇਸ ਹਲਕੇ ਦੇ ਵਿੱਚੋਂ ਬਹੁਤ ਵੱਡੀ ਲੀਡ ਜਿਤਾਵੇਗਾ।
ਕਿੰਨੀ ਕੁ ਭਾਰੀ ਗਿਣਤੀ ਨਾਲ ਲੀਡ ਇਸ ਵਾਰ ਅੱਗੇ ਜਾ ਰਹੀ ਹੈ?
ਸਾਨੂੰ ਉਮੀਦ ਹੈ ਜਿਸ ਹਿਸਾਬ ਦੇ ਨਾਲ ਸਾਡੇ ਹਲਕਾ ਪੂਰਬੀ ਦੇ ਵਿੱਚ, ਹਲਕਾ ਲੁਧਿਆਣੇ ਦੇ ਵਿੱਚ ਸਾਨੂੰ ਸਮਰਥਨ ਮਿਲ ਰਿਹਾ ਹੈ, ਅਸੀਂ ਪੰਜਾਬ ਤੋਂ ਸਭ ਤੋਂ ਵੱਡੀ ਲੀਡ ਦੇ ਨਾਲ ਪੱਪੀ ਪਰਾਸ਼ਰ ਜੀ ਨੂੰ ਲੁਧਿਆਣੇ ਤੋਂ ਜਿਤਾਵਾਂਗੇ।
ਧੰਨਵਾਦ।
ਧੰਨਵਾਦ।
ਦੀ ਇੱਥੇ ਮੀਟਿੰਗ ਇਹਦੇ ਨਾਲੋਂ ਗਾਹਾਂ ਅੱਗੇ ਹੋਰ ਵੱ- ਵੱਡਾ ਇਕੱਠ ਹੈਗਾ ਜੀ।
ਲੱਗਦਾ ਲੋਕਾਂ ਦਾ ਪਿਆਰ?
ਹਾਂਜੀ, ਪੂਰਾ ਜੀ, ਪੂਰਾ।
ਚੌਧਰੀ ਪਰਿਵਾਰ ਸਾਹਿਬ ਵੱਲੋਂ ਕਿੰਨੀ ਕੁ ਭਾਰੀ ਲੀਡ ਨਾਲ ਇਸ ਵਾਰ ਜਾ ਰਹੇ ਲੈ ਕੇ ਅੱਗੇ?
ਤੁਸੀਂ ਸੋਚ ਵੀ ਨਹੀਂ ਸਕਦੇ ਜੀ।
ਨਹੀਂ ਨਹੀਂ, ਦੱਸੋ ਦੱਸੋ, ਬੋਲੋ ਬੋਲੋ।
ਤੁਸੀਂ ਸੋਚ ਵੀ ਨਹੀਂ ਸਕਦੇ। ਸੋਚ ਵੀ ਸਕਦੇ ਨਹੀਂ, ਵੱਧ ਤੋਂ ਵੱਧ ਇੱਥੋਂ ਲੀਡ ਦਵਾਵਾਂਗੇ ਜੀ, ਪੂਰੀ ਮਿਹਨਤ ਕਰਕੇ ਦਵਾਵਾਂਗੇ।
ਠੀਕ ਹੈ ਜੀ।
ਬਾਕੀ ਤੁਹਾਡਾ ਪਿਆਰ।